ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਵਲਪ੍ਰੀਤ ਕੌਰ, mohinderhomeo clinic Barnala ਤੋਂ। ਕੀ ਤੁਹਾਡੇ ਬੱਚੇ ਨੂੰ ਕਬਜ਼ੀ ਦੀ ਪ੍ਰੋਬਲਮ ਆ, ਵੀ ਉਹ ਕਈ ਦਿਨਾਂ ਬਾਅਦ ਪੋਟੀ ਲਈ ਜਾਂਦਾ, ਜਾਂ ਫਿਰ ਜਦੋਂ ਵੀ ਉਹ ਪੋਟੀ ਲਈ ਜਾਂਦਾ ਤਾਂ ਉਹਨੂੰ ਕਾਫੀ ਟਾਈਮ ਟਾਇਲਟ ਦੇ ਵਿੱਚ ਬੈਠਣਾ ਪੈਂਦਾ, ਤੇ ਕਈ ਵਾਰ ਉਹਦੀ ਪੋਟੀ ਦੀਆਂ ਗੋਲੀਆਂ ਬਣੀਆਂ ਹੁੰਦੀਆਂ ਨੇ ਜਾਂ ਫਿਰ ਬਹੁਤ ਜ਼ਿਆਦਾ ਸਖਤ ਪੋਟੀ ਹੁੰਦੀ ਆ, ਜਿਹ ਤੋਂ ਬਾਅਦ ਬੱਚੇ ਨੂੰ ਰੈਕਟਮ ਦੇ ਵਿੱਚ ਬਹੁਤ ਦਰਦ ਹੁੰਦਾ? ਤਾਂ ਇਹਦਾ ਬਹੁਤ ਹੀ ਆਸਾਨ ਜਿਹਾ ਹੱਲ ਹੈ। ਤੁਸੀਂ ਬੱਚੇ ਨੂੰ ਸਵੇਰੇ ਉੱਠਦੇ ਨੂੰ ਕੋਸਾ ਪਾਣੀ ਪੀਣ ਲਈ ਦਿਓ ਤੇ ਰਾਤ ਦੀਆਂ ਭਿੱਜੀਆਂ ਹੋਈਆਂ ਦੋ ਅੰਜੀਰਾਂ ਉਹਨੂੰ ਖਾਣ ਲਈ ਦੇ ਸਕਦੇ ਹੋ। ਇਹਦੇ ਨਾਲ ਬੱਚੇ ਦੀ ਪ੍ਰੋਬਲਮ ਸੋਲਵ ਹੋ ਜਾਵੇਗੀ। ਜੇਕਰ ਫੇਰ ਵੀ ਤੁਹਾਡਾ ਬੱਚਾ ਠੀਕ ਨਹੀਂ ਹੁੰਦਾ ਤਾਂ ਉਹਨੂੰ ਦਵਾਈ ਦੀ ਜ਼ਰੂਰਤ ਹੈ, ਤਾਂ ਤੁਸੀਂ ਬੱਚੇ ਨੂੰ ਹੋਮਿਓਪੈਥੀ ਮੈਡੀਸਨ ਦਵਾ ਸਕਦੇ ਹੋ। ਹੋਮਿਓਪੈਥੀ ਮੈਡੀਸਨ ਨਾਲ ਬੱਚੇ ਦੀ ਜਿਹੜੀ ਪ੍ਰੋਬਲਮ ਆ, ਕੁਝ ਟਾਈਮ ਦਵਾਈ ਲੈ ਕੇ ਪੱਕੇ ਤੌਰ ਤੇ ਠੀਕ ਹੋ ਜਾਂਦੀ ਹੈ। ਤੁਸੀਂ ਚਾਹੋ ਤਾਂ ਆਪਣੇ ਨੇੜੇ ਦੇ ਕਿਸੇ ਵੀ ਹੋਮਿਓਪੈਥੀ ਡਾਕਟਰ ਨੂੰ ਕੰਸਲਟ ਕਰ ਸਕਦੇ ਹੋ। ਤੁਸੀਂ ਚਾਹੋ ਤਾਂ ਮੈਨੂੰ ਵੀ ਪਰਸਨਲੀ mohinderhomeo clinic ਦੇ ਵਿੱਚ ਮਿਲ ਸਕਦੇ ਹੋ, ਜਾਂ ਫਿਰ ਕੋਰੀਅਰ ਦੇ ਥਰੂ ਵੀ ਤੁਸੀਂ ਘਰੇ ਬੈਠੇ ਆਪਣੀ ਦਵਾਈ ਮੰਗਵਾ ਸਕਦੇ ਹੋ। ਧੰਨਵਾਦ।